Sunil Jakhar ਨੇ Punjab Congress ਨੂੰ ਘੇਰਿਆ ਹੈ। ਕਿਹਾ ਕਿ ਕਾਂਗਰਸ Punjab ਵਿੱਚ ਵਿਰੋਧੀ ਧਿਰ ਦੀ ਭੂਮਿਕਾ ਨਿਭਾਉਣ 'ਚ ਫੇਲ ਸਾਬਤ ਹੋਈ ਹੈ।
ਆਪੋਜੀਸ਼ਨ ਤਾਂ ਗਿਰਵੀ ਹੋਈ ਖੜੀ ਹੈ, ਆਪੋਜੀਸ਼ਨ ਤਾਂ ਗੋਡੀ ਟੇਕੀ ਖੜੀ ਹੈ, ਆਪੋਜੀਸ਼ਨ ਤਾਂ, ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿਣਾ ਚਾਹੂੰਗਾ ਸਰ, ਰਾਹੁਲ ਜੀ ਨੇ ਪਤਾ ਨਹੀਂ ਕਿਸ ਭਾਵਨਾ ਨਾਲ ਕਿਹਾ ਸੀਗਾ ਪਿਆਰ ਕੀ ਦੁਕਾਨ, ਪਰ ਜਿਹੜਿਆਂ ਨੂੰ ਫਰੈਂਚਾਈਜ਼ ਦੇ ਰੱਖੀ ਹੈ ਨਾ, ਖਾਸ ਤੌਰ ਤੇ Punjab ਵਾਲਿਆਂ ਨੂੰ ਜਿਹਨਾਂ ਨੇ ਕਾਂਗਰਸ ਦੀ ਫਰੈਂਚਾਈਜ਼ ਲੈ ਰੱਖੀ ਹੈ, ਉਹ ਤਾਂ ਟਿਕਟਾਂ ਦੀ ਦੁਕਾਨ ਖੋਲੀ ਬੈਠੇ ਸਨ। ਉਹ ਤਾਂ ਟਿਕਟਾਂ ਵੇਚੀ ਜਾਂਦੇ ਐ। ਲੋਕਾਂ ਨੂੰ ਕਹਿੰਦੇ ਆ ਜ਼ਮੀਰ ਵੇਚ ਕੇ ਆ ਗਏ, ਟਿਕਟਾਂ ਤਾਂ ਨਹੀਂ ਵੇਚਦੇ। ਤੁਹਾਡੇ ਤੇ ਜ਼ਿੰਮੇਵਾਰੀ ਪਈ ਸੀ ਲੋਕਾਂ ਦੇ ਅੰਦਰ ਨਫ਼ਰਤ ਘਟਾਉਣ ਦੀ, ਉਹਨਾਂ ਲੋਕਾਂ ਨੂੰ ਤੁਸੀਂ ਕਾਂਗਰਸ ਦਾ ਠੇਕੇਦਾਰ ਬਣਾਤਾ ਜਿਨ੍ਹਾਂ ਨੇ ਇੱਥੇ ਹਿੰਦੂ ਸਿੱਖ ਦਾ ਪੁਆੜਾ ਪਾਇਆ ਸੀਗਾ। ਇਹ ਉਹੀ ਲੋਕ ਹੈ ਸਾਹਿਬ। ਮੈਂ ਨਾਮ ਨਹੀਂ ਸੀ ਇੰਨੇ ਦਿਨ ਕਿਸੇ ਦਾ ਲਿਆ, ਮੈਂ ਲੈਣਾ ਚਾਹੂੰਗਾ ਸਾਹਿਬ। These are the same people ਜਿਨ੍ਹਾਂ ਨੇ ਕਿਹਾ ਸੀ Sunil Jakhar ਨੂੰ ਅੱਗੇ ਕਰਤਾ ਤੇ ਇੱਥੇ ਅੱਗ ਲੱਗ ਜੂਗੀ Punjab 'ਚ। ਸਾਹਿਬ ਹੁਣ ਲੈ ਲਓ ਫਿਰ, ਆਹ ਟਿਕਟਾਂ ਵੰਡੀ ਜਾਂਦੇ ਨਾ ਫਿਰ। ਇਹਨਾਂ ਸਾਰਿਆਂ ਨੂੰ ਲੋਕਾਂ ਨੇ ਸਬਕ ਸਿਖਾਣਾ ਹੈ। ਮੈਂ ਨਹੀਂ ਚਾਹੁੰਦਾ ਵੀ ਤੁਸੀਂ ਆਪਣੀ ਇਸ ਭਾਵਨਾ ਨੂੰ ਲੈ ਕੇ ਅਸ਼ਵਨੀ ਜੀ ਆਪਣਾ ਸਵਰਨਕਾਰ ਸੰਘ ਹੈ ਉਹ ਵੀ ਸੀ, ਇਸ ਕਰਕੇ ਵੋਟਾਂ ਪਾਵੇ ਵੀ ਕਿਸੇ ਇੱਕ ਆਦਮੀ ਨੇ ਕਹਿਤਾ, ਪਰ ਜਿਨ੍ਹਾਂ ਲੋਕਾਂ ਦੀ ਸੋਚ ਹੀ ਇਸ ਕਿਸਮ ਦੀ ਹੈ ਉਹਨਾਂ ਤੋਂ ਟਾਲਾ ਕਰਿਓ ਸਾਹਿਬ, ਜੇ Punjab ਦੀ ਬਿਹਤਰੀ ਤੁਹਾਡੇ ਦਿਮਾਗ 'ਚ ਹੀ ਹੈ। ਇੱਥੇ ਸਾਹਿਬ ਕਿਸੇ ਨੂੰ ਵੇਚਣ ਵਾਸਤੇ ਜਾਂ ਕਿਸੇ ਦੀ ਖਰੀਦ ਕਰਨ ਵਾਸਤੇ ਨਹੀਂ, ਇੱਥੇ Punjab ਵਾਸਤੇ ਸਾਰੇ ਇਕੱਠੇ ਹੋਏ ਆ। Punjab ਦੀ ਬਿਹਤਰੀ ਵਾਸਤੇ ਰਲ ਮਿਲ ਕੇ ਕੰਮ ਕਰਾਂਗੇ। ਮੈਂ ਆਏ ਹੋਏ ਸਾਰੇ ਸਾਥੀਆਂ ਦਾ ਬਹੁਤ ਹੀ ਤਹਿ ਦਿਲ ਤੋਂ ਹੱਥ ਜੋੜ ਕੇ ਤੁਹਾਡੇ ਸਾਰਿਆਂ ਨੂੰ ਜੀ ਆਇਆਂ ਆਖਦਾ, ਤੁਹਾਡਾ ਧੰਨਵਾਦ ਕਰਦਾ ਤੇ ਸਾਡੇ ਸਾਰੀ ਟੀਮ ਦਾ ਵੀ ਮੈਂ ਪਰਸਨਲੀ ਆਭਾਰੀ ਹਾਂ ਕਿ ਜਿਨ੍ਹਾਂ ਨੇ ਇੰਨੀ ਮਿਹਨਤ ਕਰਕੇ ਸਾਰਿਆਂ ਨੂੰ ਇੱਥੇ ਜੋੜਿਆ। ਬਹੁਤ ਬਹੁਤ ਧੰਨਵਾਦ। ਜੈ ਹਿੰਦ ਸਰ।
ਜਾਖੜ ਸਾਹਿਬ, ਸਪਸ਼ਟ ਕਰੋ ਜੀ, ਉਹ ਕਿਹੜੀ ਟਿਕਟਾਂ ਵੇਚੀਆਂ ਨੇ, ਕਿਹਨੇ ਵੇਚੀਆਂ ਨੇ, ਨਾਮ ਲੈ ਕੇ ਦੱਸੋ।
ਸਾਹਿਬ, ਮੈਂ ਨਾਮ ਜਦੋਂ ਤਾਈਂ ਮੇਰੇ ਕੋਲ ਪ੍ਰੂਫ ਨਾ ਹੋਵੇ ਨਾ ਸਰ, ਮੇਰੇ ਕੋਲ ਪ੍ਰੂਫ ਉਹਨਾਂ ਦਾ ਤਾਂ ਹੈਗਾ ਜਿਨ੍ਹਾਂ ਨੇ ਕਿਹਾ ਸੀਗਾ ਵੀ ਇਹ ਹਿੰਦੂ ਸਿੱਖ ਵਾਲਾ ਇੱਥੇ ਮਸਲੇ 'ਚ ਅੱਗ ਲੱਗ ਜੂਗੀ, ਉਹ ਵੀ ਮੈਂ ਨਾਮ ਲਊਂਗਾ।